ਆਸਟ੍ਰੇਲੀਆ ਦੇ ਵਿੱਚ PR ਲੈਂਦਿਆਂ ਕਾਫੀ ਲੰਮਾ ਸਮਾਂ ਲੰਘ ਗਿਆ, ਇੱਕ ਦਹਾਕੇ ਤੋਂ ਵੱਧ ਦਾ ਸਮਾਂ, ਇਹ ਕੋਈ ਥੋੜ੍ਹਾ ਸਮਾਂ ਨਹੀਂ ਹੁੰਦਾ। ਮਨ ਦੇ ਵਿੱਚ ਇਹੋ ਧਾਰਿਆ ਸੀ ਕਿ ਜਿੰਨਾ ਚਿਰ ਤੱਕ ਪੈਰ ਪੱਕੇ ਨਹੀਂ ਹੁੰਦੇ, PR ਨਹੀਂ ਮਿਲਦੀ, ਪਿੰਡ ਵਾਪਸ ਨਹੀਂ ਜਾਣਾ। ਤੇ ਜਿੱਦਣ PR ਆਈ, ਇੱਕ ਬਿੰਦ ਨਹੀਂ ਲਾਈ, ਅਗਲੀ ਘੜੀ ਟਿਕਟ ਕਰਵਾ ਲਈ ਸੀ ਕਿ ਹੁਣ ਤੇ ਘਰ ਜਾਣਾ ਹੀ ਜਾਣਾ, ਹੁਣ ਤੇ ਪਿੰਡ ਜਾਣਾ ਹੀ ਜਾਣਾ। ਜਹਾਜ਼ ਦੇ ਵਿੱਚ ਬੈਠਿਆਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਬੜੇ ਸੋਹਣੇ ਸੋਹਣੇ ਵਿਚਾਰ ਆਈ ਜਾਂਦੇ ਮਨ ਦੇ ਵਿੱਚ, ਪਿੰਡ ਜਾ ਕੇ ਇੱਦਾਂ ਕਰੂੰਗਾ, ਪਿੰਡ ਜਾ ਕੇ ਉਹ ਕਰੂੰਗਾ। ਦੂਰ ਦੁਰੇਡੇ ਤੱਕ ਰਿਸ਼ਤੇਦਾਰਾਂ ਦਾ ਵੀ ਸੋਚੀ ਜਾਂਦਾ, ਕੋਈ ਰਹਿ ਤੇ ਨਹੀਂ ਗਿਆ ਕਿਸੇ ਲਈ ਕੁਛ ਲੈ ਕੇ ਜਾਣ ਵਾਲਾ। ਅਚਾਨਕ ਮਨ ਦੇ ਵਿੱਚ ਖਿਆਲ ਆਇਆ, ਬਾਕੀ ਤਾਂ ਸਾਰਾ ਕੁਝ ਠੀਕ ਹੈ, ਪਰ ਉਹ ਸਕੂਲ ਜਿਹਦੇ ਵਿੱਚ ਮੈਂ ਪੜ੍ਹਿਆ ਸੀ ਉਹਦਾ ਵੀ ਜ਼ਰੂਰ ਕੁਛ ਕਰਨਾ ਚਾਹੀਦਾ, ਕਿਉਂਕਿ ਆਖਰਕਾਰ ਪਿੰਡ ਵਾਲੇ ਸਕੂਲ ਦੀ ਬਦੌਲਤ ਹੀ ਮੈਂ ਇੱਥੋਂ ਤੱਕ ਪਹੁੰਚ ਪਾਇਆ। ਪਤਾ ਨਹੀਂ ਕਿੱਧਰੋਂ ਮਨ ਦੇ ਵਿੱਚ ਖਿਆਲ ਆ ਗਿਆ ਤੇ ਇਸ ਖਿਆਲ ਨੂੰ ਅੱਗੇ ਜੋੜਦਿਆਂ ਮਨ ਹੀ ਮਨ ਇਹ ਧਾਰ ਲਿਆ ਕਿ ਇਸ ਦਹਾਕੇ ਦੇ ਵਿੱਚ ਜਿੰਨਾ ਵੀ ਦਸਵੰਧ ਕੱਢਿਆ ਨਾ, ਉਹ ਮੈਂ ਉਸ ਸਕੂਲ ਦੇ ਵਿੱਚ ਹੀ ਦਾਨ ਕਰਕੇ ਆਊਂਗਾ। ਬੜੀਆਂ ਸਾਰੀਆਂ ਯਾਦਾਂ ਹੋਰ ਵੀ ਨਾਲ ਆਣ ਜੁੜੀਆਂ। ਪਿੰਡ ਪਹੁੰਚਿਆ, ਘਰ ਸਾਰਿਆਂ ਨੂੰ ਮਿਲਿਆ। ਬੜੇ ਚਿਹਰੇ ਬਦਲ ਚੁੱਕੇ ਸੀ, ਬੜੇ ਕਾਲੇ ਹੁਣ ਚਿੱਟਿਆਂ ਦੇ ਵਿੱਚ ਤਬਦੀਲ ਹੋ ਚੁੱਕੇ, ਬੜੇ ਛੋਟੇ ਛੋਟੇ ਬਾਲ ਹੁਣ ਜਵਾਨ ਹੋ ਚੁੱਕੇ ਸੀ। ਬਹੁਤੇ ਮੇਰੀ ਪਛਾਣ 'ਚ ਹੀ ਨਹੀਂ ਆਏ। ਪਿੰਡ ਵਾਲਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਾ, ਸਾਰਾ ਕੁਝ ਠੀਕ ਸੀ। ਤੇ ਫਿਰ ਇੱਕ ਦਿਨ ਪਲਾਨ ਬਣਾਇਆ ਕਿ ਅੱਜ ਮੈਂ ਪਿੰਡ ਵਾਲੇ ਸਰਕਾਰੀ ਸਕੂਲ 'ਚ ਜਾ ਕੇ ਹੋ ਕੇ ਆਉਣਾ। ਗੱਡੀ ਚੁੱਕੀ ਤਾਂ ਸਕੂਲ ਵੱਲ ਨੂੰ ਵਧਿਆ, ਪਰ ਸਕੂਲ ਦੇ ਜੋ ਹਾਲਾਤ ਸੀ ਵੇਖ ਕੇ ਬੜਾ ਮਨ ਉਦਾਸ ਹੋਇਆ ਤੇ ਮਨ ਹੀ ਮਨ ਖੁਸ਼ੀ ਵੀ ਹੋਈ, ਰੱਬਾ ਤੂੰ ਸੋਹਣੇ ਪਾਸੇ ਮੇਰਾ ਧਿਆਨ ਖਿਚਾਇਆ, ਇੱਥੇ ਤਾਂ ਵਾਕਈ ਬੜੀ ਲੋੜ ਹੈ। ਸਕੂਲ ਦੀ ਹਾਲਤ ਕਾਫੀ ਖਸਤਾ। ਅੱਜ ਛੁੱਟੀ ਨਹੀਂ ਸੀ, ਸਕੂਲ ਲੱਗਾ ਹੋਣ ਦੇ ਬਾਵਜੂਦ ਵੀ ਸਕੂਲ ਦੇ ਵਿੱਚ ਰੌਣਕ ਜਿਹੀ ਨਹੀਂ ਦਿਖਦੀ। ਨਾਲ ਗਏ ਬੇਲੀ ਨੇ ਦੱਸਿਆ, ਹੁਣ ਇਸ ਸਕੂਲ ਦੇ ਵਿੱਚ ਕੌਣ ਆਉਂਦਾ, ਉਹ ਦਿਨ ਗਏ, ਹੁਣ ਸਾਰੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਆ। ਮੈਂ ਤਾਂ ਕਦੀ ਇੱਧਰੋਂ ਦੀ ਲੰਘਿਆ ਨਹੀਂ, ਪਰ ਮੈਨੂੰ ਲੱਗਦਾ ਨਹੀਂ ਹੈ ਕੋਈ ਖਾਸ ਇੱਥੇ ਆਉਂਦਾ। ਇੰਨੇ ਨੂੰ ਮਾਸਟਰ ਜੀ ਦਿਖੇ, ਭੱਜ ਕੇ ਜਾ ਕੇ ਪੈਰੀਂ ਹੱਥ ਲਾਇਆ। ਕੁਛ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਹੋਈਆਂ, ਬਾਹਰ ਬਾਰੇ ਪੁੱਛਣ ਲੱਗੇ ਤੇ ਅਗਲਾ ਸਵਾਲ ਸੀ, ਮਾਸਟਰ ਜੀ ਅੱਜ ਬਾਲ ਬੜੇ ਘੱਟ ਨੇ। ਅੱਖਾਂ ਤੋਂ ਐਨਕ ਉਤਾਰਦਿਆਂ ਆਪਣੇ ਕੁੜਤੇ ਦੇ ਨਾਲ ਪੂੰਝਦਿਆਂ ਕਹਿਣ ਲੱਗੇ, ਹੁਣ ਸਰਕਾਰੀ ਸਕੂਲਾਂ 'ਚ ਕੌਣ ਆਉਂਦਾ, ਬੱਚੇ ਤਾਂ ਛੱਡ ਇੱਥੇ ਪੜ੍ਹਾਉਣ ਵਾਲੇ ਨਹੀਂ ਆਉਂਦੇ। ਕੁੱਲ ਮਿਲਾ ਕੇ 15-20 ਬਾਲ ਹੈ, ਉਹਦੇ ਵਿੱਚੋਂ ਵੀ ਬਹੁਤੇ ਆ ਵੱਡੇ ਵਿਹੜੇ ਵਾਲਿਆਂ ਦੇ ਆਉਂਦੇ ਨੇ, ਗਰੀਬਾਂ ਦੇ ਆਉਂਦੇ ਨੇ ਜਿਹੜੇ ਫੀਸਾਂ ਨਹੀਂ ਦੇ ਸਕਦੇ। ਬਾਕੀ ਤਾਂ ਸਾਰੇ ਭਈ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਆ। ਹਾਲੇ ਗੱਲਾਂ ਬਾਤਾਂ ਚੱਲ ਹੀ ਰਹੀਆਂ ਸੀ ਕਿ ਲਾਗੋਂ ਇੱਕ ਬਾਲ ਬੜਾ ਸੋਹਣਾ ਦਮਾਲਾ ਸਜਾਈ ਲੰਘਿਆ। ਮੈਂ ਪੁੱਛਿਆ, ਮਾਸਟਰ ਜੀ ਇਹ ਕੌਣ ਆ? ਇਹ ਸਾਡਾ ਵਿਦਿਆਰਥੀ ਆ, ਬੜਾ ਹੋਣਹਾਰ ਵਿਦਿਆਰਥੀ ਆ ਬਈ। ਇਹ ਆਪਣੇ ਪਹਿਰਾਵੇ ਤੋਂ ਬੜਾ ਸੋਹਣਾ ਲੱਗਦਾ ਮੈਨੂੰ ਕੁਛ ਮੈਚ ਖਾਂਦਾ ਨਹੀਂ ਦਿਖਿਆ ਬਾਕੀ ਬੱਚਿਆਂ ਦੇ ਨਾਲ। ਤਾਂ ਮਾਸਟਰ ਜੀ ਨੇ ਦੱਸਿਆ ਕਿ ਇਹ ਪਿੰਡ ਦੇ ਗ੍ਰੰਥੀ ਸਿੰਘ ਦਾ ਮੁੰਡਾ। ਬੜੀ ਹੈਰਾਨੀ ਹੋਈ ਸੁਣ ਕੇ, ਕਿਉਂਕਿ ਇਸ ਟਾਈਮ ਪਿੰਡ ਦਾ ਜਿਹੜਾ ਗ੍ਰੰਥੀ ਸਿੰਘ ਆ ਉਹ ਸਾਡੇ ਨਾਲ ਹੀ ਖੇਡਦਾ ਰਿਹਾ। ਉਹਦੇ ਪਿਤਾ ਜੀ ਪਹਿਲਾਂ ਸੇਵਾ ਨਿਭਾਉਂਦੇ ਸੀ, ਉਸ ਤੋਂ ਬਾਅਦ ਸ਼ਾਇਦ ਉਹਨੇ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਬੜਾ ਵਧੀਆ ਲੱਗਾ ਉਹਦਾ ਬਾਲ ਵੇਖ ਕੇ। ਅਸੀਂ ਤਾਂ ਹਾਲੇ ਮਾਸਟਰ ਜੀ ਵਿਆਹ ਕਰਾਉਣੇ ਆ, ਵੇਖ ਲਓ ਸਾਡੇ ਨਾਲ ਦਿਆਂ ਦੇ ਬੱਚੇ ਵੀ ਹੋ ਗਏ ਆ। ਹਾਂ ਬਈ, ਸਮਾਂ ਕਿੱਥੇ ਰੁਕਦਾ, ਤੁਸੀਂ ਕਿਸੇ ਵੇਲੇ ਰੁਕੇ ਰਹਿ ਜਾਓ ਤੇ ਰੁਕੇ ਰਹਿ ਜਾਓ। ਇੰਨਾ ਕਹਿ ਕੇ ਤਿੰਨੇ ਹੱਸਣ ਲੱਗ ਪਏ। ਪਰ ਮਾਸਟਰ ਜੀ ਤੁਸੀਂ ਕਹਿ ਰਹੇ ਸੀ ਸਕੂਲ ਦੇ ਵਿੱਚ ਸਾਰੇ ਗਰੀਬਾਂ ਦੇ ਨਿਆਣੇ ਆਉਂਦੇ ਆ, ਫਿਰ ਬਾਬੇ ਗੁਰਦੇਵ ਦਾ ਮੁੰਡਾ ਇੱਥੇ ਸਕੂਲ ਦੇ ਵਿੱਚ ਕਿਉਂ ਪੜ੍ਹਦਾ? ਬੜੇ ਸਵਾਲ ਨੇ ਭਾਈ ਤੇਰੇ ਕੋਲ, ਮੇਰੇ ਕੋਲ ਖੜੇ ਖੜੇ ਕੋਈ ਇੰਨੇ ਜਵਾਬ ਨਹੀਂ ਦਿੱਤੇ ਜਾਣੇ। ਚੱਲ ਆ ਬੈਠਦੇ ਆਂ, ਨਾਲੇ ਚਾਹ ਪਾਣੀ ਪੀਂਦੇ ਆਂ ਤੇ ਨਾਲੇ ਇਹ ਵੀ ਗੁੱਥੀ ਦੱਸ ਦਿੰਦੇ ਆਂ ਤੈਨੂੰ ਕੀ ਆ। ਭਲਾ ਤੂੰ ਦੱਸ ਖਾਂ, ਬਾਬੇ ਗੁਰਦੇਵ ਦੀ ਕਮਾਈ ਕਿੰਨੀ ਕੁ ਹੋਊਗੀ? ਤੈਨੂੰ ਕੀ ਲੱਗਦਾ ਬਹੁਤ ਅਮੀਰ ਹੈ ਉਹ? ਇੱਕ ਸਮਾਂ ਸੀ ਜਦੋਂ ਉਹਦੇ ਪਿਓ ਦਾ ਬੜਾ ਸੋਹਣਾ ਗੁਜ਼ਾਰਾ ਚੱਲਦਾ ਹੈ। ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸੀ, ਹਾੜੀ ਸੋਹਣੀ ਸਾਰੇ ਸਰਦਾ ਬਣਦਾ ਉਹਨੂੰ ਗੁਰੂ ਘਰ ਜਾ ਕੇ ਦੇ ਆਉਂਦੇ ਸੀ, ਸੋਹਣਾ ਗੁਜ਼ਾਰਾ ਚੱਲੀ ਜਾਂਦਾ ਸੀ। ਉਹਨੇ ਗੁਰਦੇਵ ਨੂੰ ਸੋਹਣਾ ਪੜ੍ਹਾ ਲਿਆ। ਉਹੀ ਪਿੰਡ ਆ, ਪਿੰਡ ਚੋਂ ਜੀ ਘਟ ਗਏ ਨੇ, ਪਿੰਡ ਚੋਂ ਪਤਾ ਨਹੀਂ ਤੇਰੇ ਵਰਗੇ ਕਿੰਨੇ ਘਰ ਮਾਈਨਸ ਹੋ ਗਏ ਨੇ। ਕੋਈ ਬਾਹਰ ਚਲੇ ਗਿਆ, ਕੋਈ ਸ਼ਹਿਰ ਚਲੇ ਗਿਆ, ਕਿਸੇ ਦੀ ਜ਼ਮੀਨ ਪਤਾ ਨਹੀਂ ਦੋਹੀਂ ਥਾਈਂ ਤਿੰਨੀ ਥਾਈਂ ਵੰਡੀ ਗਈ ਹੈ। ਹੁਣ ਉਹਨਾਂ ਨੂੰ ਵਾਰਾ ਨਹੀਂ ਖਾਂਦਾ। ਉਹ ਮਸਾਂ ਆਪਣੇ ਘਰ ਜੋਗੇ ਦਾਣੇ ਤੇ ਨਿਆਣਿਆਂ ਦੀਆਂ ਫੀਸਾਂ ਹੀ ਜਟਾ ਪਾਉਂਦੇ ਨੇ ਬਹੁਤੇ। ਤੇ ਨਾਲੇ ਜਦੋਂ ਦੀਆਂ ਤੂੰ ਗੱਲਾਂ ਕਰਦਾ ਨਾ, ਉਦੋਂ ਪੁੱਤਰਾ ਪਿੰਡ ਦੇ ਵਿੱਚ ਇੱਕ ਗੁਰੂ ਘਰ ਸੀ। ਹੁਣ ਇਸੇ ਪਿੰਡ ਦੇ ਵਿੱਚ ਘੁੰਮ ਕੇ ਵੇਖ, ਤਿੰਨ ਨਿਸ਼ਾਨ ਸਾਹਿਬ ਨੇ, ਪਿੰਡ ਤਿੰਨੀ ਥਾਈਂ ਵੰਡਿਆ ਗਿਆ। ਬਾਬਾ ਗੁਰਦੇਵ ਵਿਚਾਰਾ ਕੀ ਕਰੇ, ਉਹਦੇ ਕੋਲ ਕਿੱਥੋਂ ਫੀਸਾਂ ਜੁਟਣੀਆਂ। ਇੰਨਾ ਕਹਿ ਕੇ ਮਾਸਟਰ ਜੀ ਤਾਂ ਕਲਾਸ 'ਚ ਚਲੇ ਗਏ, ਪਰ ਉੱਥੇ ਕੁਰਸੀ 'ਚ ਬੈਠਾ ਮੈਂ ਸੋਚ ਰਿਹਾ, ਇਹ ਦਸਵੰਧ ਹੁਣ ਮੈਂ ਸਕੂਲ 'ਚ ਦੇਵਾਂ ਜਾਂ ਬਾਬੇ ਗੁਰਦੇਵ ਨੂੰ ਜਾ ਕੇ ਦੇਵਾਂ, ਜਾਂ ਫਿਰ ਬਾਬੇ ਦੀ ਗੋਲਕ 'ਚ ਪਾ ਦਾਂ। ਇਹ ਤਾਂ ਅਜੀਬ ਸ਼ਸ਼ੋਪੰਜ ਪਾ ਗਏ ਮੈਨੂੰ ਮਾਸਟਰ ਜੀ। ਪਿੰਡ ਦੇ ਉਹ ਬਾਬਾ ਜੀ ਜਿਹਨੇ ਮੇਰੇ ਲਈ ਪਤਾ ਨਹੀਂ ਕਿੰਨੀਆਂ ਅਰਦਾਸਾਂ ਕੀਤੀਆਂ, ਅੱਜ ਉਹਦੇ ਕੋਲ ਆਪਣੇ ਮੁੰਡੇ ਨੂੰ ਪੜ੍ਹਾਉਣ ਜੋਗੀ ਫੀਸ ਨਹੀਂ। ਮੇਰੀ ਮਾਂ ਨੂੰ ਬੜਾ ਯਕੀਨ ਸੀ ਗੁਰਦੇਵ ਸਿੰਘ ਦੇ ਡੈਡੀ ਦੇ ਉੱਤੇ, ਪਿੰਡ ਦੇ ਬਾਬਾ ਜੀ ਦੇ ਉੱਤੇ। 10ਵੀਂ ਦਾ ਰਿਜ਼ਲਟ ਆਉਣਾ ਸੀ ਤੇ ਸਭ ਤੋਂ ਪਹਿਲਾਂ ਜਾ ਕੇ ਉਹਦੇ ਕੋਲੋਂ ਅਰਦਾਸ ਕਰਵਾਈ। ਮੈਂ ਅੰਗਰੇਜ਼ੀ ਦਾ ਕੋਰਸ ਕਰਨਾ ਸੀ ਤਾਂ ਸਭ ਤੋਂ ਪਹਿਲਾਂ ਜਾ ਕੇ ਬਾਬੇ ਕੋਲੋਂ ਅਰਦਾਸ ਕਰਵਾਈ। ਮੇਰੀ ਮਾਂ ਨੂੰ ਲੱਗਦਾ ਸੀ ਉਹ ਜਿਹੜੀ ਅਰਦਾਸ ਕਰ ਦਿੰਦਾ ਪੂਰੀ ਹੋ ਜਾਂਦੀ, ਤੇ ਹੋਈ ਵੀ।
ਜਦੋਂ ਮੇਰਾ ਵੀਜ਼ਾ ਲੱਗਣਾ ਸੀ ਤੇ ਉਸ ਦਿਨ ਵੀ ਮਾਂ ਨੇ ਕਿਹਾ, ਚੱਲ ਆ ਪਹਿਲਾਂ ਬਾਬਾ ਜੀ ਕੋਲ ਅਰਦਾਸ ਕਰਵਾ ਕੇ ਆਉਂਦੇ ਹਾਂ। ਤੇ ਹੁਣ ਜੇ PR ਆਈ ਆ, ਪਿੱਛੋਂ ਪਤਾ ਨਹੀਂ ਮੇਰੀ ਮਾਂ ਨੇ ਕਿੰਨੀਆਂ ਅਰਦਾਸਾਂ ਕਰਵਾਈਆਂ ਹੋਣੀਆਂ। ਜਿਹੜੇ ਬਾਬੇ ਦੀਆਂ ਇੰਨੀਆਂ ਅਰਦਾਸਾਂ ਦੇ ਨਾਲ ਮੈਂ ਇੱਥੋਂ ਤੱਕ ਪਹੁੰਚਿਆ, ਉਹਦੇ ਕੋਲ ਫੀਸ ਦੇਣ ਜੋਗੇ ਪੈਸੇ ਨਹੀਂ। ਇਸ ਵਿਚਾਰ ਨੇ ਅੱਜ ਮਨ ਬਹੁਤ ਉਦਾਸ ਕਰ ਦਿੱਤਾ। ਹੋ ਸਕਦਾ ਇਹ ਸਿਰਫ ਇੱਕ ਪਿੰਡ ਦੀ ਕਹਾਣੀ ਨਾ ਹੋਵੇ, ਇਹ ਸ਼ਾਇਦ ਹਰ ਪਿੰਡ ਦੀ ਕਹਾਣੀ ਹੈ, ਜਿੱਥੇ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਸੇਵਾ ਤਾਂ ਕਰੀ ਜਾਂਦੇ ਨੇ, ਪਰ ਸ਼ਾਇਦ ਉਹਨਾਂ ਦੇ ਘਰ ਬਹੁਤ ਔਖੇ ਚੱਲਦੇ। ਜਿੱਥੇ ਪਿੰਡ ਵਾਲੇ ਸ਼ਾਇਦ ਇਹ ਸੋਚਦੇ ਆ ਕਿ ਇਹਨਾਂ ਨੇ ਕੀ ਕਰਨਾ, ਸਾਰਾ ਕੁਝ ਤਾਂ ਇਹਨਾਂ ਦਾ ਗੁਰੂ ਘਰ ਦੇ ਸਿਰੋਂ ਚੱਲਦਾ। ਰੋਟੀ ਖਾਣੀ ਹੁੰਦੀ ਬੰਦੇ ਨੇ ਦੋ ਟਾਈਮ, ਉਹ ਗੁਰੂ ਘਰ ਤੋਂ ਖਾਈ ਜਾਂਦੇ ਆ। ਪਰ ਅਜੋਕੇ ਸਮੇਂ ਦੇ ਵਿੱਚ ਜ਼ਰੂਰਤਾਂ ਹੋਰ ਵੀ ਬੜੀਆਂ ਨੇ, ਬੜੀਆਂ ਮਹਿੰਗੀਆਂ ਮਹਿੰਗੀਆਂ, ਜਿਹੜੀਆਂ ਸ਼ਾਇਦ ਸਾਨੂੰ ਆਪਣੀਆਂ ਦਿਖਦੀਆਂ, ਉਹਨਾਂ ਦੀਆਂ ਨਹੀਂ ਜਿਹੜੇ ਸਾਡੇ ਲਈ ਦੁਆਵਾਂ ਕਰਦੇ ਨੇ, ਜਿਹੜੇ ਸਾਡੇ ਲਈ ਅਰਦਾਸਾਂ ਕਰਦੇ ਨੇ। ਫਿਰ ਚਾਹੇ ਉਹ ਗੁਰੂ ਘਰ ਦੇ ਗ੍ਰੰਥੀ ਹੋਣ, ਚਾਹੇ ਬਹੁਤਿਆਂ ਦੇ ਮਾਪੇ, ਉਹਨਾਂ ਦੇ ਦਾਦੀ ਬਾਬੇ ਬਜ਼ੁਰਗ।